Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਿਬੰਧ ਕਰਾਂਗੇ, ਮੇਰੇ ਪਿਤਾ ਜੀ। ਠੀਕ ਹੈ, ਜੇ ਪੈਰਾ ਰਚਨਾ ਵੀ ਆ ਗਿਆ, ਤੁਸੀਂ ਇਹ ਵੀ ਲਿਖ ਸਕਦੇ ਹੋ। Now let's start. ਮੇਰੇ ਪਿਤਾ ਜੀ ਦਾ ਨਾਂ ਸਰਦਾਰ ਤਜਿੰਦਰ ਸਿੰਘ ਹੈ। ਤੁਸੀਂ ਇੱਥੇ ਆਪਣੇ ਪਿਤਾ ਦਾ ਨਾਂ ਲਿਖ ਸਕਦੇ ਹੋ। ਉਹਨਾਂ ਦੀ ਉਮਰ 35 ਸਾਲ ਹੈ। ਉਹਨਾਂ ਦੀ ਸਿਹਤ ਬਹੁਤ ਚੰਗੀ ਹੈ। ਉਹ ਐਮਏ ਪੀਐਚਡੀ ਹਨ, ਯਾਨੀ ਕਿ ਉਹਨਾਂ ਨੇ ਐਮਏ ਦੀ ਪੜ੍ਹਾਈ ਕੀਤੀ, ਨਾਲ ਹੀ ਪੀਐਚਡੀ ਡਿਗਰੀ ਵੀ ਹੈਗੀ ਆ ਉਹਨਾਂ ਕੋਲ। ਉਹ ਇੱਕ ਕਾਲਜ ਵਿੱਚ ਪੰਜਾਬੀ ਦੇ ਲੈਕਚਰਾਰ ਹਨ, ਯਾਨੀ ਕਿ ਕਾਲਜ ਵਿੱਚ ਉਹ ਲੈਕਚਰਾਰ ਹੈਗੇ ਹਨ, ਉੱਥੇ ਪੜ੍ਹਾਉਂਦੇ ਕਾਲਜ 'ਚ। ਉਹ ਇੱਕ ਹਰਮਨ ਪਿਆਰੇ ਅਧਿਆਪਕ ਹਨ। ਉਹ ਸਵੇਰੇ ਉੱਠਦੇ ਤੇ ਸੈਰ ਕਰਨ ਲਈ ਜਾਂਦੇ ਹਨ। ਉਹ ਹਰ ਰੋਜ਼ ਇਸ਼ਨਾਨ ਕਰਦੇ ਹਨ ਤੇ ਫਿਰ ਪਾਠ ਕੀਤੇ ਬਿਨਾਂ ਕੁਛ ਨਹੀਂ ਖਾਂਦੇ, ਯਾਨੀ ਕਿ ਪਹਿਲੇ ਉਹ ਨਹਾ ਕੇ ਪਾਠ ਪੂਜਾ ਕਰਦੇ, ਉਸ ਤੋਂ ਬਾਅਦ ਉਹ ਕੁਛ ਖਾਂਦੇ ਹਨ। ਉਹ ਸਾਦੇ ਕੱਪੜੇ ਪਾਉਂਦੇ ਹਨ। ਉਹ ਬੜੇ ਸਫਾਈ ਪਸੰਦ ਹਨ। ਉਹ ਸਮੇਂ ਦੇ ਬੜੇ ਹੀ ਪਾਬੰਦ ਹਨ। ਉਹ ਮੋਟਰਸਾਈਕਲ ਉੱਤੇ ਕਾਲਜ ਜਾਂਦੇ ਹਨ। ਉਹ ਸੜਕ ਉੱਤੇ ਟ੍ਰੈਫਿਕ ਦਾ ਪੂਰਾ ਪੂਰਾ ਖਿਆਲ ਰੱਖਦੇ ਹਨ, ਯਾਨੀ ਕਿ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਦੇ ਹਨ। ਉਹ ਸਦਾ ਸੱਚ ਬੋਲਦੇ ਹਨ। ਉਹਨਾਂ ਦੇ ਬਹੁਤ ਸਾਰੇ ਮਿੱਤਰ ਹਨ। ਉਹ ਮੁਹੱਲੇ ਦੀ ਭਲਾਈ ਸਭਾ ਦੇ ਸੈਕਟਰੀ ਹਨ। ਸਾਰੇ ਮੁਹੱਲੇ ਵਾਲੇ ਉਹਨਾਂ ਦਾ ਬਹੁਤ ਆਦਰ ਸਤਿਕਾਰ ਕਰਦੇ ਹਨ। ਉਹ ਮੁਹੱਲੇ ਦੇ ਸਾਰੇ ਝਗੜੇ ਬਿਨਾਂ ਕਿਸੇ ਦਾ ਪੱਖ ਲਿਆ ਨਿਬੇੜਦੇ ਹਨ, ਯਾਨੀ ਕਿ ਉਹ ਐ ਨਹੀਂ ਦੇਖਦੇ ਕਿ ਇਹ ਮੇਰਾ ਮਿੱਤਰ ਹੈ ਤੇ ਮੇਰਾ ਮਿੱਤਰ ਨਹੀਂ ਹੈ। ਉਹ ਜੋ ਸਹੀ ਹੁੰਦਾ, ਉਹਦਾ ਹੀ ਫੈਸਲਾ ਕਰਦੇ ਹਨ। ਉਹ ਰਾਤ ਨੂੰ ਹਰ ਰੋਜ਼ ਕੁਛ ਨਾ ਕੁਛ ਪੜ੍ਹਦੇ ਹਨ। ਸਵੇਰੇ ਉਹ ਅਖਬਾਰ ਪੜ੍ਹਨਾ ਬਿਲਕੁਲ ਨਹੀਂ ਭੁੱਲਦੇ। ਉਹਨਾਂ ਦੀ ਆਮ ਜਾਣਕਾਰੀ ਬਹੁਤ ਜ਼ਿਆਦਾ ਹੈ, ਯਾਨੀ ਕਿ ਉਹਨਾਂ ਨੂੰ ਹਰ ਇੱਕ ਛੋਟੀ ਮੋਟੀ ਚੀਜ਼ਾਂ ਦਾ ਪਤਾ ਹੈ। ਉਹ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਜਾਣਦੇ ਹਨ। ਉਹ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹਨ। ਉਹ ਸਾਡੇ ਮਾਤਾ ਜੀ ਨਾਲ ਵੀ ਪਿਆਰ ਨਾਲ ਰਹਿੰਦੇ ਹਨ। ਪਰਮਾਤਮਾ ਉਹਨਾਂ ਨੂੰ ਸਦਾ ਖਿੜੇ ਮਹਿਕ ਰੱਖੇ ਜਾਂ ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ। ਤੁਸੀਂ ਇਹ ਵੀ ਲਾਈਨ ਲਿਖ ਸਕਦੇ ਹੋ। ਮੇਰੇ ਪਿਤਾ ਜੀ ਵਿੱਚ ਕੁਛ ਹੋਰ ਵੀ ਐਡ ਕਰ ਸਕਦੇ ਹੋ ਤੁਸੀਂ ਲਾਈਨਾਂ, ਠੀਕ ਹੈ।